ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਮੂੰਗੀ ਦੀ ਸਬਜ਼ੀ ਬਣਾਉਣ ਵਾਲੇ ਆ। ਤੁਸੀਂ ਖਾਂਦੇ ਹੋ ਦਾਲ, ਅਸੀਂ ਬਣਾਉਂਦੇ ਆ ਸਬਜ਼ੀ। ਜੀ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਕਰ ਦਿਓ।
ਠੀਕ ਆ ਜੀ।
ਜੀ ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਹਾਂਜੀ, ਆਪਾਂ ਅੱਜ ਬਣਾਉਣ ਲੱਗਦੇ ਹਾਂ, ਅੰਗਦ ਨੇ ਬੋਲ ਕੇ ਦੱਸਤਾ। ਇਹ ਆਪਾਂ ਹੈਗੀਆਂ ਮੂੰਗੀ ਦੀਆਂ ਫਲੀਆਂ ਤੋੜੀਆਂ ਨੇਗੀਆਂ, ਕੱਚੀਆਂ ਕੱਚੀਆਂ ਫਲੀਆਂ ਨੇ। ਹੁਣ ਆਪਾਂ ਨਾ ਇਹ ਕੱਚੀਆਂ ਕੱਚੀਆਂ ਛਾਂਟ ਕੇ ਕੱਢਦੇ ਹਾਂ ਵਿੱਚੋਂ। ਇਹ ਆ ਸੀਗੀਆਂ ਅਜੇ ਮੈਂ ਬਿਲਕੁਲ ਕੱਚੀਆਂ ਨੇ। ਇਹਨਾਂ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਹਨਾਂ ਦੀ। ਮੂੰਗੀ ਦੀ ਦਾਲ ਖਾਧੀ ਆਪਾਂ ਸਾਰਿਆਂ ਨੇ ਤੇ ਇਹ ਬਣਾਉਂਦੇ ਆਪਾਂ ਸਬਜ਼ੀ। ਇਹ ਬਹੁਤ ਟੇਸਟੀ ਸਬਜ਼ੀ ਬਣਦੀ। ਹੁਣ ਇਹ ਬਰੀਕ ਬਰੀਕ ਕੱਟ ਉਹ ਕਰ ਲਈਆਂ, ਹੁਣ ਇਹਨਾਂ ਨੂੰ ਆਪਾਂ ਕੱਟ ਲਾਂਗੇ। ਜਿਵੇਂ ਫਲੀਆਂ ਕੱਟਦੇ ਆ ਉਸੇ ਤਰ੍ਹਾਂ ਕੱਟ ਲਾਂਗੇ। ਜਿਹੜੀਆਂ ਦਾਣੇ ਕੱਢਣ ਵਾਲੀਆਂ ਨੇ ਨਾ, ਉਹਨਾਂ ਦੇ ਦਾਣੇ ਕੱਢ ਲਾਂਗੇ। ਆ ਜਿਵੇਂ ਵਿੱਚ ਹੁਣ ਆਹ ਨੇ ਨਾ, ਆਹ ਪੱਕੀਆਂ ਵੀਆਂ ਨੇ, ਆਹ ਮੋਟੀ ਫਲੀ ਆ, ਇਹਦੇ ਦਾਣੇ ਨਿਕਲ ਜਾਣਗੇ। ਇਸ ਤਰ੍ਹਾਂ ਇਹਨਾਂ ਨੂੰ ਫਿਰ ਕੱਟ ਕੇ ਦਾਣੇ ਕੱਢ ਲਾਂਗੇ। ਚਲੋ ਜੀ, ਆਪਾਂ ਉਦੋਂ ਬਾਅਦ 'ਚ ਫੇਰ ਮਿਲਦੇ ਹਾਂ। ਲਓ ਜੀ, ਹੁਣ ਆਪਾਂ ਜਿਹੜੀਆਂ ਫਲੀਆਂ ਸੀ ਨਾ ਉਹ ਕੱਟ ਲਈਆਂ। ਵਿੱਚ ਜਿਹੜੇ ਆ ਦੇਖੋ ਦਾਣੇ ਸੀਗੇ, ਪੱਕੀਆਂ ਸੀ, ਉਹ ਦਾਣੇ ਵੀ ਕੱਢ ਲਏ। ਇਹਦੇ ਵਿੱਚ ਪਾਵਾਂਗੇ ਆਪਾਂ ਆਲੂ। ਆਲੂ ਮੂੰਗੀ ਦੀ ਸਬਜ਼ੀ ਬਣਾਉਣੀ ਆ। ਤੇ ਇਹ ਆਪਾਂ ਲੈ ਲਿਆ ਪਿਆਜ਼, ਲਸਣ, ਅਦਰਕ ਤੇ ਟਮਾਟਰ। ਤੇ ਇਹ ਪਾਵਾਂਗੇ ਆਪਾਂ ਦਾਲਚੀਨੀ, ਲੌਂਗ, ਇੱਕ ਵੱਡੀ ਇਲਾਇਚੀ, ਜਮੈਣ ਤੇ ਜੀਰਾ ਤੇ ਪੰਜ ਸੱਤ ਕੁ ਕਾਲੀਆਂ ਮਿਰਚਾਂ। ਕਾਲੀਆਂ ਮਿਰਚਾਂ ਇਹ ਪਾਵਾਂਗੇ। ਇਹ ਚੀਜ਼ ਬਣਾ ਕੇ ਆਪਾਂ ਹੁਣ ਬਣਾਉਣੇ ਸਬਜ਼ੀ। ਉਧਰ ਆਪਾਂ ਸਰ੍ਹੋਂ ਦੇ ਤੇਲ ਦਾ ਲਾਵਾਂਗੇ ਤੜਕਾ। ਹੁਣ ਸਰ੍ਹੋਂ ਦਾ ਤੇਲ ਗੈਸ 'ਤੇ ਗਰਮ ਧਰਦੇ ਹਾਂ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਇਹਦਾ ਜਿਹੜਾ ਆਪਾਂ ਪਿਆਜ਼ ਲਿਆ ਗਿਆ, ਇਹਦਾ ਆਪਾਂ ਮਸਾਲਾ ਗ੍ਰਾਈਂਡ ਕਰਾਂਗੇ, ਵਿੱਚ ਹੀ ਟਮਾਟਰ ਵਿੱਚ ਗ੍ਰਾਈਂਡ ਕਰਾਂਗੇ। ਲਓ ਜੀ, ਹੁਣ ਆਪਣਾ ਨਾ ਤੇਲ ਸੀ ਜਿਹੜਾ ਚੰਗੀ ਤਰ੍ਹਾਂ ਇਹ ਗਰਮ ਹੋ ਗਿਆ। ਇਹ ਆਪਾਂ ਇੱਕ ਕੜਛੀ ਜਿਹੜੀ ਆਪਣੇ ਆਮ ਹੀ ਹੁੰਦੀ ਹੈ ਨਾਰਮਲ, ਉਹ ਕੜਛੀ ਇੱਕ ਸਰ੍ਹੋਂ ਦੇ ਤੇਲ ਦੀ ਪਾਈ ਆ। ਇਹਦੇ ਵਿੱਚ ਆਪਾਂ ਰਿਫਾਇੰਡ, ਦੇਸੀ ਘਿਓ ਕੋਈ ਵੀ ਪਾ ਸਕਦੇ ਹਾਂ ਜਿਹੜੀ ਆਪਾਂ ਵਰਤਦੇ ਹਾਂ ਘਰੇ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਆਹ ਦਾਲਚੀਨੀ, ਜੀਰਾ, ਜਮੈਣ, ਸੌਂਫ ਲਈ ਸੀ ਨਾ, ਉਹ ਵਿੱਚ ਪਾਉਂਦੇ ਹਾਂ। ਕੋਈ ਆਪਾਂ ਇਹਦੇ ਵਿੱਚ ਹੋਰ ਮਸਾਲਾ ਪਾਉਣਾ, ਉਹ ਵੀ ਪਾ ਸਕਦੇ ਹਾਂ। ਇਹ ਸਾਬਤਾ ਧਨੀਆ ਉਹ ਵੀ ਪਾ ਸਕਦੇ ਹਾਂ ਜੇ ਉਹ ਪਾਉਣਾ ਵਿੱਚ ਨਾਲ। ਬਹੁਤ ਟੇਸਟੀ ਸਬਜ਼ੀ ਬਣਦੀ ਆ, ਬਹੁਤ ਵਧੀਆ ਬਣਦੀ ਆ। ਮੂੰਗੀ ਦੀ ਦਾਲ ਤਾਂ ਹਰ ਇੱਕ ਨੇ ਖਾਧੀ ਹੋਊ, ਪਰ ਇਹ ਜ਼ਰੂਰ ਦੱਸਿਓ ਵੀ ਮੂੰਗੀ ਦੀ ਸਬਜ਼ੀ ਕਿਹਨੇ ਕਿਹਨੇ ਖਾਧੀ ਆ। ਤੇ ਹੁਣ ਆਪਾਂ ਜਿਹੜਾ ਆਹ ਨਾ ਪੇਸਟ ਬਣਾ ਲਿਆ ਸੀ ਇਹ ਮਸਾਲਾ ਇਹਦਾ, ਇਹ ਹੁਣ ਵਿੱਚ ਇਹ ਪਾਉਣੇ ਇਹਦੇ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਈਏ। ਹੁਣ ਇਸ ਤਰ੍ਹਾਂ ਇਹਨੂੰ ਢੱਕ ਦਿੰਦੇ ਹਾਂ ਆਪਾਂ, ਢੱਕ ਕੇ ਫਿਰ ਇਹਨੂੰ ਪਕਾਉਂਦੇ ਹਾਂ। ਲਓ ਜੀ, ਹੁਣ ਆਪਾਂ ਹੈ ਨਾ ਆਹ ਲੂਣ, ਮਿਰਚ, ਹਲਦੀ ਤੇ ਗਰਮ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ, ਇਹ ਆਪਾਂ ਨਾ ਘਰੇ ਪੀਸਿਆ ਹੋਇਆ ਆਪਣਾ ਸਾਰਾ, ਇਹ ਪਾਉਂਦੇ ਹਾਂ ਇਹਦੇ ਵਿੱਚ। ਇਹ ਆਪਾਂ ਲੋੜ ਮੁਤਾਬਕ ਪਾਉਂਦੇ ਹਾਂ, ਜਿੰਨਾ ਆਪਾਂ ਵੱਧ ਘੱਟ ਖਾਂਦੇ ਹਾਂ। ਹੁਣ ਦੇਖੋ ਆਪਣਾ ਆਹ ਜਿਹੜਾ ਮਸਾਲਾ ਸੀ ਇਹ ਬਹੁਤ ਭੁੱਜ ਚੁੱਕਿਆ ਕੁਛ। ਹੁਣ ਇਹ ਆਹ ਪਾਉਂਦੇ, ਇਹਦੇ ਨਾਲ ਵੀ ਹੋਰ ਪੱਕਣਾ ਇਹਨੇ। ਲੂਣ ਮਿਰਚ ਪਾਤਾ ਇਹਦੇ ਵਿੱਚ ਆਪਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਕੇ ਥੋੜ੍ਹਾ ਜਿਹਾ ਪਾ ਦਿਆਂਗੇ ਇਹਦੇ ਵਿੱਚ ਪਾਣੀ, ਇਹਨੂੰ ਹੋਰ ਪੱਕਣ ਦੇਵਾਂਗੇ। ਚੰਗੀ ਤਰ੍ਹਾਂ ਇਹਨੂੰ ਪਕਾਉਂਦੇ ਆ। ਇੱਧਰ ਆਪਾਂ ਆਹ ਸੀ ਮੂੰਗੀ ਤੇ ਆਲੂ ਸੀ, ਇਹਨਾਂ ਨੂੰ ਆਪਾਂ ਇੱਕ ਉਬਾਲੀ ਦਵਾਉਂਦੇ ਆ। ਇੱਕ ਉਬਾਲੀ ਦਵਾ ਦਿੰਦੇ ਆ। ਇਹ ਗੈਸ ਤੇ ਧਰਤੇ ਆਪਾਂ, ਤੇ ਉਹ ਜਿਹੜੀ ਮਾੜੀ ਮੋਟੀ ਕੰਡ ਹੁੰਦੀ ਹੈ ਨਾ, ਫਿਰ ਉਹ ਉਬਾਲ ਕੇ ਨਿਕਲ ਜੂ, ਤਾਂ ਕਰਕੇ ਇਹਨੂੰ ਇੱਕ ਉਬਾਲੀ ਦਵਾਉਂਦੇ ਆ। ਆਹ ਦੇਖੋ, ਹੁਣ ਆਪਣਾ ਨਾ ਮਸਾਲਾ ਪੱਕ ਗਿਆ। ਹੁਣ ਦਿਖ ਰਿਹਾ ਨਾ, ਹੁਣ ਇਹ ਘਿਓ ਛੱਡਣ, ਤੇਲ ਛੱਡਣ ਲੱਗ ਗਿਆ। ਘਿਓ ਕਹਿ ਲਈਏ ਚਾਹੇ ਤੇਲ, ਆਪਾਂ ਵੀ ਜਿਹੜੀ ਚੀਜ਼ ਆਪਾਂ ਇਹਦੇ ਵਿੱਚ ਪਾਉਣਾ, ਘਿਓ ਤੇਲ। ਹੁਣ ਦੇਖੋ ਛੱਡਦਾ ਇਹਨੇ। ਹੁਣ ਇਹ ਤੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਇਹ। ਤੇ ਇੱਧਰ ਆਪਾਂ ਮੂੰਗੀ ਸੀ ਜਿਹੜੀ, ਉਹਨੂੰ ਇੱਕ ਉਬਾਲੀ ਦੇ ਲਈ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇਹਨੂੰ। ਚੰਗੀ ਤਰ੍ਹਾਂ ਬਸ ਹੁਣ ਇਹਨੂੰ ਵਿੱਚ ਇਹਦੇ ਮਿਕਸ ਕਰਕੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ, ਢੱਕ ਕੇ ਪਕਾਉਂਦੇ ਹਾਂ। ਤੇ ਜਿਵੇਂ ਨਾ ਆਪਾਂ ਚੌਲੇ ਫਲੀਆਂ ਦੀ ਸਬਜ਼ੀ ਖਾਂਦੇ ਹਾਂ, ਉਸ ਤਰ੍ਹਾਂ ਬਣ ਜਾਂਦੀ ਆ। ਬਹੁਤ ਵਧੀਆ ਸਬਜ਼ੀ ਬਣਦੀ ਹੈ। ਪਲੀਜ਼ ਚੈਨਲ ਤੇ ਨਾ ਜੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਤੁਸੀਂ ਦੱਸਿਓ ਵੀ ਵੀ ਇਹ ਸਬਜ਼ੀ ਕਿਹਨੇ ਕਿਹਨੇ ਖਾਧੀ ਆ। ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਤਾ, ਹੁਣ ਇਹਨੂੰ ਆਪਾਂ ਢੱਕ ਕੇ ਧਰ ਦਿੰਨੇ ਆ। ਲਓ ਜੀ, ਹੁਣ ਆਪਾਂ ਸਬਜ਼ੀ 'ਚ ਨਾ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀ ਵਿੱਚ, ਅੱਧਾ ਕੁ ਗਲਾਸ ਇਹਦੇ, ਕਿਉਂਕਿ ਫਿਰ ਐਂ ਆਲੂ ਚੰਗੀ ਤਰ੍ਹਾਂ ਪੱਕ ਜਾਣਗੇ। ਹੁਣ ਤਾਂ ਚਾਹੇ ਉਬਾਲੀ ਦਿੱਤੀ ਵੀ ਨਰਮ ਪੈ ਗਏ, ਪਰ ਐਂ ਥੋੜ੍ਹਾ ਜਿਹਾ ਹੋਰ ਪਾ ਕੇ ਇਹਨੂੰ ਪਕਾਉਂਦੇ ਆ। ਵਧੀਆ ਸਬਜ਼ੀ 'ਚ ਖੁਸ਼ਬੂ ਆਈ ਜਾਂਦੀ ਹੈ। ਹੁਣ ਆਪਾਂ ਫੇਰ ਇਹਨੂੰ ਢੱਕ ਦਿੰਦੇ ਹਾਂ। ਬਸ ਹੁਣ 5-4 ਕੁ ਮਿੰਟ ਲੱਗਣਗੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਣੀ ਆਲੂ ਮੂੰਗੀ ਦੀ ਸਬਜ਼ੀ ਬਸ ਪੱਕਣ ਵਾਲੀ ਹੈ।
ਲਓ ਜੀ, ਆਪਣੀ ਹੁਣ ਮੂੰਗੀ ਦੀ ਸਬਜ਼ੀ ਬਣ ਕੇ ਤਿਆਰ ਆ। ਦੇਖੋ, ਹੁਣ ਇਹਦੇ ਵਿੱਚੋਂ ਪਾਣੀ ਸੋਖ ਲਿਆ ਸਾਰਾ ਇਹਨੇ। ਬਹੁਤ ਵਧੀਆ ਸਬਜ਼ੀ ਬਣੀ ਆ। ਬਾਕੀ ਵੀਡੀਓ 'ਚ ਤੁਹਾਨੂੰ ਥੋੜ੍ਹਾ ਜਿਹਾ ਸਬਜ਼ੀ ਦੇ ਕਲਰ ਦਾ ਫਰਕ ਲੱਗਦਾ ਹੋਊ। ਹੁਣ ਆਪਣੇ ਆਲੂ ਵੀ ਪੱਕ ਗਏ ਵਿੱਚ ਨਾਲ ਤੇ ਫਲੀਆਂ ਵੀ ਪੱਕ ਗਈਆਂ ਇਹ। ਆਪਾਂ ਹੁਣ ਲੱਗਦੇ ਹਾਂ ਗੈਸ ਬੰਦ ਕਰਨ। ਗੈਸ ਬੰਦ ਕਰਕੇ ਬਸ ਇਹਨੂੰ ਫਿਰ ਇੱਧਰ ਢੱਕ ਕੇ ਧਰਦੇ ਹਾਂ, ਰੋਟੀ ਨਾਲ ਸਰਵ ਕਰਦੇ ਹਾਂ। ਚਲੋ ਜੀ, ਆਪਾਂ ਇਹ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਪਲੀਜ਼ ਤੁਹਾਨੂੰ ਫਿਰ ਰਿਕੁਐਸਟ ਕਰਦੇ ਹਾਂ ਵੀ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਵੀਡੀਓ ਚੰਗੀ ਲੱਗੀ ਜ਼ਰੂਰ ਦੱਸਿਓ। ਬਾਕੀ ਤੁਸੀਂ ਵੀ ਮੂੰਗੀ ਦੀਆਂ ਫਲੀਆਂ ਦੀ ਸਬਜ਼ੀ ਬਣਾ ਕੇ ਦੇਖਿਓ ਵੀ ਦਾਲ ਤੁਸੀਂ ਸਾਰਿਆਂ ਨੇ ਬਹੁਤ ਖਾਧੀ ਹੋਣੀ ਆ, ਪਰ ਇਹ ਫਲੀਆਂ ਦੀ ਸਬਜ਼ੀ ਕਿਸੇ ਨੇ ਨਹੀਂ ਖਾਧੀ ਹੋਣੀ। ਇਹ ਜ਼ਰੂਰ ਤੁਸੀਂ ਬਣਾ ਕੇ ਦੇਖਿਓ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਸਾਰੀਆਂ ਸਬਜ਼ੀਆਂ ਖਾਣੀਆਂ ਭੁੱਲ ਜਾਓਗੇ ਜੇ ਇੱਕ ਵਾਰੀ ਤੁਸੀਂ ਇਹ ਸਬਜ਼ੀ ਬਣਾ ਕੇ ਖਾ ਲਈ। ਤੇਲ ਦਾ ਤੜਕਾ ਲਾ ਕੇ ਤਾਂ ਹੋਰ ਵੀ ਜ਼ਿਆਦਾ ਸਵਾਦ ਬਣ ਜਾਂਦੀ ਆ। ਚਲੋ ਜੀ, ਆਪਾਂ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ, ਅਗਲੀ 'ਚ ਫੇਰ ਮਿਲਦੇ ਹਾਂ ਜੀ। ਧੰਨਵਾਦ। ਆ ਦੇਖੋ, ਕਿੰਨੀ ਸੁੱਕੀ ਸੁੱਕੀ ਸਬਜ਼ੀ ਬਣੀ ਹੈ ਨਾ, ਵਧੀਆ।